ਊਂ ਹੀ ਮਰ ਜਾਂਗੇ ਜੀ ਅਸੀਂ, ਜੇ ਇਹੀ ਹਾਲ ਰਿਹਾ। ਮੂਹਰੇ ਗਰਮੀ ਦਾ ਮੌਸਮ ਆ ਜੀ, ਡੇਂਗੂ ਡੂੰਗੂ ਹੋ ਜਾਊਗਾ ਜੀ, ਊਂ ਹੀ ਮਰ ਮੁਰ ਜਾਂਗੇ ਜੀ।
ਸਾਨੂੰ ਤਾਂ ਸਾਰਾ ਗਵਾੜ ਐ ਹੁੰਦਾ ਵੀ ਜੇ ਕਿਸੇ ਪਾਸੇ ਥਾਂ ਮਿਲ ਜੇ, ਸਾਰਾ ਗਵਾੜ ਹੀ ਉੱਥੇ ਵਗ ਜੀ।
ਕੋਈ ਪਿੰਡ ਹੀ ਛੱਡ ਦੇ।
ਪਿੰਡ ਹੀ ਛੱਡਦੀ, ਹੋਰ ਫਿਰ ਗਵਾੜ ਛੱਡਣ ਵਾਲਾ ਕੰਮ ਹੋਇਆ ਪਿਆ।
ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਜੀ, ਸਾਰੇ ਨਿਕੰਮਾ ਇਹ ਐਮਐਲਏ।
ਪੱਚੀ ਤੀਹ ਬੰਦੇ ਨੇ ਉਹਨੇ ਬੇਇੱਜ਼ਤੀ ਕੀਤੀ ਜੀ। ਉਹ ਕਹਿੰਦਾ ਤੁਸੀਂ ਕੋਰਟ 'ਚ ਵਗ ਜਾਓ। ਕਹਿੰਦਾ ਅਸੀਂ ਆਖਿਆ ਵੀ ਅਸੀਂ ਕਿਹੜਾ ਵੋਟਾਂ ਤੈਨੂੰ ਕੋਰਟ 'ਚ ਪਾਈਆਂ, ਮੈਨੂੰ ਕੀ ਪਤਾ ਤੁਸੀਂ ਕਹਿੰਦਾ ਕੀ ਕਿਹੜੇ ਧੜੇ ਧੜੇ ਦੇ ਬੰਦੇ ਹੋ ਕਹਿੰਦਾ।
ਆਹ ਹੈ ਜੀ ਮੇਰਾ ਘਰ ਆ, ਪਾਣੀ 'ਚ ਖੜੀ ਹੈ ਕੰਧ। ਇੱਕ ਵਾਰੀ ਪਹਿਲਾਂ ਡਿੱਗ ਪਿਆ ਜੀ, ਦੂਜੀ ਵਾਰ ਖੜਾ ਕਰਿਆ ਪਿਆ।
ਬਿਮਾਰੀਆਂ ਦਾ ਵੀ ਤਾਂ ਬੁਰਾ ਹਾਲ।
ਡੇਂਗੂ ਹੋਇਆ ਪਿਆ ਜੀ, ਛਿੱਲ ਘਟੇ ਪਏ ਆ ਸਾਰੇ ਕਬਾੜ ਦੇ ਜੀ। ਕਹਿੰਦਾ ਮੇਰੇ ਕੋਲ ਤਾਂ ਜਿਹੜਾ ਬਿਸਕੁਟ ਖਾ ਗਿਆ ਸੁਵੀਰ ਮੈਸ ਕਰਨਾ ਤੇ ਟੈਂਟ ਟੂੰਟ ਦਾ ਖਰਚਾ ਕਰਾ ਗਿਆ, ਮੈਂ ਇਹ ਇਹ ਕਿੱਥੋਂ ਭਰੂੰਗਾ, ਤੁਸੀਂ ਪਾਈਪਾਂ ਦੀ ਗੱਲ ਕਰਦੇ ਹੋ। ਐਂ ਕਹਿ ਕੇ ਉਹ ਭੱਜ ਜਾਂਦਾ।
ਇਹ ਗੱਲ ਕਹੀ?
ਹਾਂ, ਇਹ ਗੱਲ ਕਹੀ।
ਵੀਡੀਓ ਦੇ ਆਪ ਖੁਦ ਦੀ ਜ਼ੁਬਾਨੀ।
ਖੁਦ ਦੀ ਜ਼ਬਾਨੀ ਗੱਲ ਕਹੀਏ ਬਾਜ਼ਾਰ ਦੇ ਵਿੱਚ ਜੀ।
ਜਿਹੜੇ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਵਾਲੇ, ਇਹਨਾਂ ਨਹੀਂ ਸੁਣੀ ਵੀ ਆਮ ਘਰਾਂ ਦੇ ਵਿੱਚੋਂ ਉੱਠੇ।
ਸੁਣੀ, ਦੋ ਵਾਰੀ ਇੱਥੇ ਧੱਕੇ ਖਾ ਕੇ ਉਹ ਮੁੜ ਗਿਆ। ਨਾ ਉਹੀ ਹਾਲ ਆ ਭਰਾਵਾ। ਹਾਂ, ਪਹਿਲਾਂ ਵਾਲਾ ਸੀ ਜਿਹੜਾ ਉਹੀ ਹਾਲ ਹੋਣਾ, ਨਾ ਹੀ ਪਾਉਂਦੇ ਦੁੱਧ, ਐ ਤਾਂ ਹੋ ਜਾਂਦੀ ਵੋਟਾਂ ਨਹੀਂ ਪਾਈਆਂ।
ਨੰਗੇ ਪੈਰੀ ਫਿਰਦੇ ਨੇ ਹਰ ਵਕਤ ਹੀ ਤਾਂ ਸਾਡੇ ਤਾਂ ਬਹੁਤ ਬੁਰਾ ਹਾਲ ਆ ਜੀ ਇੱਥੇ।
ਬਿਮਾਰੀਆਂ ਦਾ ਵੀ ਡਰ ਆ ਯਾਰ।
ਬਿਮਾਰ ਤਾਂ ਹੋਈ ਪਿਆ ਬਾਈ, ਹਜੇ ਇਦੋਂ ਮਗਰੋਂ ਕੀ ਹੋਵਾਂਗੇ? ਮੱਛਰ ਤੋੜ ਤੋੜ ਖਾਈ ਜਾਂਦੇ ਸਾਰੀ ਰਾਤ, ਨੀਂਦ ਨਹੀਂ ਆਉਂਦੀ ਬਿਮਾਰਾਂ ਬੰਦਿਆਂ ਨੂੰ। ਬਿੰਦੇ ਬਿੰਦੇ ਉੱਠੀ ਜਾਂਦੇ ਆ ਕਿ ਜਾਗਦੇ ਪਏ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਪਿੰਡ Balianwali ਦੀ ਇੱਕ ਤਸਵੀਰ ਤੁਹਾਡੇ ਨਾਲ ਇਸ ਵੇਲੇ ਸਾਂਝੀ ਕਰ ਰਿਹਾ। ਇਹ ਤਸਵੀਰ ਦੇਖ ਕੇ ਮੈਨੂੰ ਨਹੀਂ ਲੱਗ ਰਿਹਾ ਕਿ ਮੈਂ ਖੁਸ਼ਹਾਲ ਪੰਜਾਬ ਦੇ ਵਿੱਚ ਖੜਾ। ਇਹ ਤਸਵੀਰ ਦੇਖ ਕੇ ਮੈਨੂੰ ਲੱਗ ਰਿਹਾ ਕਿ ਜਿਵੇਂ ਇੱਕ ਨਰਕ ਵਾਲੀ ਗਲੀ ਦੇ ਵਿੱਚ ਮੈਂ ਖੜਾ ਹੁੰਦਾ, ਕਿਉਂਕਿ ਜਿਹੜੇ ਇੱਥੋਂ ਦੇ ਵਸਨੀਕ ਨੇ ਉਹਨਾਂ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਗੱਲਬਾਤ ਕੀਤੀ ਆ, ਉਹ ਇਹੋ ਕਹਿੰਦੇ ਨੇ ਕਿ ਬਿਮਾਰੀਆਂ ਇਹਨਾਂ ਦੇ ਘਰ ਦੇ ਵਿੱਚ ਘਰ ਕਰ ਚੁੱਕੀਆਂ ਨੇ, ਕਿਉਂਕਿ ਗੰਦਾ ਪਾਣੀ ਤਕਰੀਬਨ ਦੋਹਾਂ ਮਹੀਨਿਆਂ ਮਹੀਨਿਆਂ ਤੋਂ ਇਹਨਾਂ ਦੀਆਂ ਜਿਹੜੇ ਹੈਗੇ ਨੇ ਘਰਾਂ ਦੇ ਅੱਗੇ ਖੜਾ ਆ। ਜਦੋਂ ਅਧਿਕਾਰੀਆਂ ਦੇ ਨਾਲ ਗੱਲਬਾਤ ਹੁੰਦੀ ਆ ਜਾਂ ਮੌਕੇ ਦੇ ਐਮਐਲਏ ਦੇ ਨਾਲ ਗੱਲਬਾਤ ਹੁੰਦੀ ਆ, ਤਾਂ ਐਮਐਲਏ ਸਾਹਿਬ ਬੜਾ ਸੋਹਣਾ ਜਵਾਬ ਦਿੰਦੇ ਨੇ। ਵੋਟਾਂ ਲੈਣੀਆਂ ਜ਼ਰੂਰ ਇਹਨਾਂ ਘਰਾਂ ਤੋਂ ਲੈਣ ਦੇ ਲਈ ਆਏ ਹੋਣਗੇ, ਵੋਟਾਂ ਜ਼ਰੂਰ ਇਹਨਾਂ ਘਰਾਂ ਨੇ ਪਾਈਆਂ ਹੋਣਗੀਆਂ, ਪਰ ਜਦੋਂ ਜਵਾਬ ਇਹਨਾਂ ਨੂੰ ਮਿਲਦਾ ਆ ਤਾਂ ਵਾਕਿਆ ਦੇ ਵਿੱਚ ਹਾਸ ਹੋਈ ਨਾ, ਸ਼ਾਇਦ ਇੱਕ ਐਮਐਲਏ ਇਦਾਂ ਦਾ ਜਵਾਬ ਦਿੰਦਾ ਸੋਹਣਾ ਲੱਗਦਾ ਹੈ। ਐਮਐਲਏ ਸਾਹਿਬ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਭਾਈ ਤੁਸੀਂ ਕੋਰਟ ਦੇ ਵਿੱਚ ਚਲੇ ਜਾਓ। ਵੋਟਾਂ ਤਾਂ ਐਮਐਲਏ ਨੂੰ ਪਾਈਆਂ ਸੀ, ਵੋਟਾਂ ਤਾਂ ਕੋਰਟ ਨੂੰ ਨਹੀਂ ਪਾਈਆਂ ਸੀ, ਤਾਂ ਫਿਰ ਇਹ ਜਵਾਬ ਕਿਉਂ ਆ? ਇਹ ਲੋਕਾਂ ਦੀ ਜ਼ੁਬਾਨੀ ਤੁਹਾਨੂੰ ਦਰਦ ਜਿਹੜਾ ਸੁਣਾਵਾਂਗੇ ਕਿ ਦਰਦ ਇਹਨਾਂ ਲੋਕਾਂ ਦਾ ਜਿਹੜਾ ਕੀ ਆ। ਹੁਣ ਅਸੀਂ ਇੱਥੇ ਖੜੇ ਆ, ਖੜਿਆ ਨਹੀਂ ਜਾ ਰਿਹਾ, ਪੰਜ ਮਿੰਟ ਵੀ ਖੜਿਆ ਨਹੀਂ ਜਾ ਰਿਹਾ, ਕਿਉਂਕਿ ਇੰਨੀ ਗੰਦੀ ਬਦਬੂ ਆ। ਸੋਚੋ ਉਹ ਲੋਕ, ਉਹ ਘਰ, ਤਕਰੀਬਨ ਕਹਿੰਦੇ ਨੇ ਕਿ ਡੇਢ ਸੌ ਤੋਂ ਵਧੇਰੇ ਘਰ ਪ੍ਰਭਾਵਿਤ ਆ ਇਸ ਪਾਣੀ ਤੋਂ, ਇਸ ਗੰਦੇ ਪਾਣੀ ਤੋਂ, ਜਿਹਦੀ ਨਿਕਾਸੀ ਤਕਰੀਬਨ ਦੋ ਮਹੀਨਿਆਂ ਤੋਂ ਨਹੀਂ ਹੋਈ। ਤਾਂ ਉਹ ਕਿਸ ਤਰ੍ਹਾਂ ਦੇ ਨਾਲ ਆਪਦੀ ਦਿਨ ਕੱਟੀ ਜਿਹੜੀ ਆ ਉਹ ਕਰਦੇ ਹੋਣਗੇ, ਗੱਲਬਾਤ ਬਾਈ ਹੋਰਾਂ ਦੇ ਨਾਲ ਕਰਾਂਗੇ। ਤੁਹਾਡਾ ਵੀ ਘਰ ਹੈਗਾ ਜੀ ਵਿੱਚ?
ਹਾਂਜੀ।
ਕਦੋਂ ਤੋਂ ਹਾਲਾਤ ਆ
ਇਹ? ਦੋ ਮਹੀਨੇ ਤੋਂ ਹੋ ਗਏ ਜਨਾਬ। ਹਾਂ ਹਾਂ ਸਾਹਿਬ।
ਇਹ ਤਾਂ ਫਿਰ ਗੰਦੀ ਸਮੈਲ ਬਹੁਤਾ ਖੜਿਆ ਨਹੀਂ ਜਾਂਦਾ।
ਬਹੁਤ ਜ਼ਿਆਦਾ ਦੁਖੀ ਹੈ ਜੀ, ਮੱਛਰ ਐਡਾ ਐਡਾ ਭੈਣ, ਨਾ ਬੱਚੇ ਸੌਂਦੇ ਆ ਨਾ ਕੋਈ ਔਰਤਾਂ ਸੌਂਦੀਆਂ, ਨਾ ਕੋਈ, ਐ ਤੜਫਦੇ ਆ।
ਸਾਰਾ ਤੜਫਦੇ ਆ।
ਸਾਰਾ ਦਿਨ ਰਾਤ ਹੀ ਤੜਫਦੇ ਆ ਬਸ।
ਹੂੰ ਤੇ ਹਾਂ, ਤੇ ਇਹਨਾਂ ਇਹ ਤਾਂ ਅ, ਖਾਸ ਇਹੀ ਕਹਿ ਕੇ ਆਏ ਸੀ ਕਿ ਆਮ ਘਰਾਂ ਦੀ ਗੱਲਬਾਤ ਅਸੀਂ ਸੁਣਿਆ ਕਰਾਂਗੇ।
ਇਹੋ ਜਿਹੀ।
ਆਮ ਘਰ ਦਾ ਐਮਐਲਏ ਆ ਤੁਹਾਡੇ ਇੱਥੇ ਮੱਛਰਖਾਨਾ ਸਭ, ਉਹਨਾਂ ਕੋਲੇ ਗਏ ਹੋ?
ਬਹੁਤ ਅਸੀਂ ਮਿੰਨਤ ਵਾਲੀ ਪੈਰੀਂ ਹੱਥ ਲਾਏ ਆ, ਉਹ ਕਹਿੰਦਾ ਅਮ, ਆਪਦਾ ਕੰਮ ਕਰੋ ਤੁਸੀਂ, ਪ- ਹੋਰ ਪਾਰਟੀ ਦੇ ਬੰਦੇ ਹੋ, ਫਲਾਨਾ ਜੇ ਹੈ ਉਹ ਹੈ ਬਸ।
ਅੱਛਾ, ਪਾਰਟੀ ਬਾਜੀ ਕਹਿ ਕੇ ਕੱਲ ਕੱਲ ਦਿੱਤਾ ਜੀ।
ਹਾਂ, ਉੱਥੇ ਜਾਓ ਕਹਿੰਦਾ ਹੋ- ਕੋਰਟ 'ਚ।
ਹੂੰ ਕਿੰਨਾ ਇਹ ਇਹ ਇੱਕ ਹਾਲਾਤ ਬਣੇ ਕਿਉਂ, ਕਾਰਨ ਕੀ ਆ?
ਇਹ ਆਪਾਂ ਉਧਰੋਂ ਬੰਦ ਹੋਇਆ ਪਿਆ ਜੀ, ਅਗਲੇ ਦੀ ਜਗ੍ਹਾ ਸੀ ਉਹ ਬੰਦ ਕਰਤੀ। ਬਾਕੀ ਉਹ ਜਗ੍ਹਾ ਥੋੜ੍ਹੀ ਜਿਹੀ ਜਿਹੜੀ ਆਉਂਦੀ ਹੈ ਵੀਹ 'ਚ, ਉਹ ਥੋੜ੍ਹੀ ਰੁਕੀ ਵੀ ਹੈ।
ਉਹ ਰੁਕੀ ਪਈ ਹੈ।
ਹਾਂ।
ਕਦੋਂ ਤੋਂ ਹਾਲਾਤ ਆ?
ਦੋ ਮਹੀਨੇ ਹੋ ਗਏ ਜੀ।
ਦੱਬ ਕੇ
ਦੋ ਮਹੀਨੇ ਹੋ ਗਏ।
ਹਾਂਜੀ
ਬੋਲੋ ਨਾ ਯਾਰ ਤੁਸੀਂ।
ਬਿਲਕੁਲ ਆਹੀ ਹਾਲਾਤ ਨੇ?
ਹਾਂਜੀ ਹਾਂਜੀ
ਜਿਵੇਂ ਮਤਲਬ ਤੁਸੀਂ ਤਾਂ ਆਈਂ ਫਿਰਦੇ ਹੋਗੇ ਬ- ਪਹਿਲਾਂ ਹੀ।
ਹਾਂਜੀ ਹਾਂਜੀ, ਇਹ ਤਾਂ ਹਾਂਜੀ ਪੈਰਾਂ 'ਚ ਨੰਗੇ ਪੈਰੀਂ ਫਿਰਦੇ ਨੇ ਹਰ ਵਕਤ ਹੀ ਤਾਂ ਸਾਡੇ ਤਾਂ।
ਇਹ ਤਾਂ ਫਿਰ ਬਾਈ ਬਿਮਾਰੀਆਂ ਦਾ ਵੀ ਡਰ ਆ ਯਾਰ, ਬਿਮਾਰੀਆਂ ਦਾ ਵੀ ਡਰ।
ਹਾਂ, ਬਹੁਤ ਬੁਰਾ ਹਾਲ ਆ ਜੀ ਇੱਥੇ, ਬੜਾ ਬੜਾ ਬਹੁਤ ਬੁਰਾ ਹਾਲ ਆ ਜੀ।
ਵੱਡਾ ਵੱਡਾ ਮੱਛਰ ਆ ਜਨਾਬ।
ਹਾਂਜੀ ਹਾਂਜੀ।
ਇੰਨੀ ਇੰਨੀ ਸਮੈਲ 'ਚ ਫਿਰ ਕਿਵੇਂ ਕੱਟਦੇ ਹੋ?
ਬਾਈ ਹੋਰ ਕੀ ਕਰੀਏ ਫਿਰ, ਉਹ ਥਾਂ ਹੀ ਹੈ ਨਹੀਂ, ਕਿੱਥੇ ਜਾਈਏ ਅਸੀਂ?
ਹੂੰ
ਰਹਿਣਾ ਤਾਂ ਆਪਦੇ ਘਰੇ ਹੀ ਪਊਗਾ। ਦੇਖ ਲਓ ਅੱਗੇ ਸਾਡੇ ਬਾਰ ਦੇ ਮੂਹਰੇ ਦੇਖੋ ਪਾਣੀ ਦਾ ਕੀ ਹਾਲ ਹੈ।
ਤੇ ਕਿਸੇ ਅਧਿਕਾਰੀ ਤੱਕ ਪਹੁੰਚ ਕੀਤੀ ਹੋਵੇ? ਵ- ਹਾਲਾਂਕਿ ਇਹ ਆ ਕਿ ਤੁਹਾਡੇ ਪਿੰਡ ਪੰਚਾਇਤਾਂ ਤਾਂ ਭੰਗ ਹੋਈਆਂ ਨੇ ਹਨਾ, ਪਰ ਕਿਸੇ ਅਧਿਕਾਰੀ ਤੱਕ ਜਾਂ ਪ੍ਰਬੰਧਕ ਲੱਗਿਆ, ਪ੍ਰਬੰਧਕਾਂ ਤੱਕ ਪਹੁੰਚ ਕੀਤੀ ਹੋਵੇ?
ਹਾਂਜੀ ਹਾਂਜੀ। ਕਹਿੰਦੇ ਪ੍ਰਬੰਧਕ ਹੈ ਹੀ ਨਹੀਂ ਗਾ ਜੀ ਇੱਥੇ, ਕਹਿੰਦੇ ਮਹੀਨੇ ਵਾਸਤੇ ਲੱਗਦਾ, ਇਹ ਤੋਂ ਬਾਅਦ ਕਹਿੰਦੇ ਮ- ਚਲਿਆ ਜਾਂਦਾ ਜੀ।
ਤਾਂ ਫਿਰ ਉਹਨਾਂ ਟਾਈਮ ਦੇ ਵਿੱਚ ਫਿਰ ਕੌਣ ਦੇਖੂ ਪਿੰਡ ਦੀ ਦੇਖ ਰੇਖ ਕੌਣ ਕਰਦਾ, ਪੁੱਛਿਆ?
ਕੋਈ ਨਹੀਂ ਕਰਦਾ ਜੀ ਦੇਖ ਰੇਖ ਇੱਥੇ, ਬੁਰਾ ਹਾਲ ਆ ਜੀ ਸਾਡਾ।
ਤੇ ਐਮਐਲਏ ਸਾਹਿਬ ਤੱਕ ਪਹੁੰਚ ਕੀਤੀ, ਕੀ ਕਹਿੰਦੇ ਆ?
ਹਾਂਜੀ ਹਾਂਜੀ, ਤਿੰਨ ਵਾਰੀ ਮੌਕਾ ਦੇਖ ਗਏ ਜੀ ਐਮਐਲਏ ਸਾਹਿਬ।
ਹੂੰ ਕੀ ਕਹਿੰਦੇ?
ਕਹਿਣਾ ਕੀ ਸੀ, ਪਹਿਲਾਂ ਤਾਂ ਕਹਿੰਦੇ ਸੀ ਸਾਨੂੰ, ਕਹਿੰਦੇ ਦਰਖਾਸਤ ਦੇ ਦਿਓ ਜੀ, ਦਰਖਾਸਤ ਦੇ ਦਿੱਤੀ ਜੀ ਅਸੀਂ, ਇੱਥੇ ਰਸਤਾ ਕਢਾਤਾ ਜੀ।
ਹੂੰ
ਰਸਤਾ ਕਢਾ ਕੇ ਇਹ ਤੋਂ ਬਾਅਦ ਕਹਿੰਦੇ ਤੁਹਾਨੂੰ ਪਾਈਪ ਦੇ ਦਾਂਗੇ, ਮੁੜ ਕੇ ਕਿਹੜੇ ਪਾਈਪ ਦੇਣੇ ਨੇ? ਫਿਰ ਕਹਿੰਦੇ ਸਾਡੇ ਕੋਲ ਪ੍ਰਬੰਧਕ ਹੈ ਨਹੀਂ, ਵੀਡੀਓ ਸਾਹਿਬ ਨੂੰ ਅਸੀਂ ਭੇਜ ਦਿੰਦੇ ਹਾਂ।
ਹੂੰ
ਵੀਡੀਓ ਸਾਹਿਬ ਆ ਕੇ ਮੌਕਾ ਦੇਖ ਕੇ ਗਏ, ਸੈਕਟਰੀ ਸਾਹਿਬ ਆ ਗਏ ਇੱਥੇ।
ਹੂੰ
ਸੈਕਟਰੀ ਸਾਹਿਬ ਕਹਿੰਦੇ ਮੇਰੇ ਹੱਥ ਖੜੇ ਆ, ਕਹਿੰਦੇ ਮੈਂ ਕੁਛ ਨਹੀਂ ਕਰ ਸਕਦਾ ਇਹਦੇ ਵਿੱਚ ਜਿੰਨਾ ਚਿਰ ਸਾਡੇ ਕੋਲ ਕੋਈ ਪ੍ਰਬੰਧਕ ਨਹੀਂ ਆਉਂਦਾ।
ਹੂੰ ਹੂੰ
ਅਸੀਂ ਡੀਸੀ ਸਾਹਿਬ ਨੂੰ ਵੀ ਦਿੱਤੀ ਹੈ ਦਰਖਾਸਤ, ਡੀਸੀ ਸਾਹਿਬ ਸਾਡੇ ਤਾਈਂ ਸਾਡੀ ਕੋਈ ਸੁਣਵਾਈ ਨਹੀਂ ਹੋਈ, ਨਹੀਂ ਹੋਈ।
ਹੂੰ ਕੋਈ ਸੁਣਵਾਈ ਨਹੀਂ। ਤੇ ਐਮਐਲਏ ਸਾਹਿਬ?
ਐਮਐਲਏ ਸਾਹਿਬ ਤਾਂ ਹੱਥ ਖੜੇ ਕਰ ਗਏ ਜੀ, ਕਹਿੰਦੇ ਤੁਸੀਂ ਕੋਰਟ ਦੇ ਵਿੱਚ ਕੇਸ ਕਰੋ ਕਹਿੰਦੇ।
ਤੇ ਤੁਸੀਂ ਕਿਹਾ ਨਹੀਂ ਕਿ ਵੋਟਾਂ ਸੋਨੂੰ ਪਾਈਆਂ?
ਹੁਣ ਅਸੀਂ ਤਾਂ ਕੀ ਕਹਿ ਸਕਦੇ ਹਾਂ ਜੀ ਉਹਦੇ ਵਿੱਚ ਐਮਐਲਏ ਸਾਹਿਬ ਨੂੰ ਤਾਂ ਉਹਨਾਂ ਨੂੰ ਚਾਹੀਦਾ, ਜਦੋਂ ਵੋਟਾਂ ਲੈਣ ਆਉਂਦੇ ਉਹ ਤਾਂ ਹੋਰ ਗੱਲਾਂ ਹੁੰਦੀਆਂ, ਜਦੋਂ ਕਾਸੀ ਸਾਨੂੰ ਕੋਈ ਕੰਮ ਪੈਂਦਾ ਉਦੋਂ ਹੋਰ ਗੱਲਾਂ ਹੋ ਜਾਂਦੀਆਂ।
ਹੂੰ ਉਦੋਂ ਬੀਬੀ
ਇਹ ਬਾਈ ਪਾਣੀ ਨਿਕਲ ਨਹੀਂ ਦਿੰਦੇ ਮੂਹਰੋਂ, ਤਾਂ ਕਰਕੇ ਹੁਣ ਸਾਡੇ ਵਰਗਿਆਂ ਨੂੰ ਲੰਘਣਾ ਔਖਾ ਹੋਇਆ ਪਿਆਗਾ।
ਹੂੰ ਹੂੰ
ਵੀ ਜੇ ਕਿਤੇ ਅਸੀਂ ਬਾਹਰ ਅੰਦਰ ਜਾਣਾਗਾ, ਲੰਘਾਉਂਦੇ ਨੇ ਫੜ ਕੇ, ਪਾਣੀ ਦੇ ਵਿੱਚ ਦੀ ਡੁੱਬ ਡੁੱਬ ਲੰਘਦੇ ਆਂਗੇ। ਜੇ ਪਾਣੀ ਮੂਹਰੋਂ ਹੱਲ ਹੋਵੇ ਨਿਕਲਦਾ ਫੇਰ ਚੰਗਾ ਸਾਨੂੰ ਤਾਂ ਇੱਥੇ।
ਹੂੰ ਹੂੰ ਤੇ ਸੁਣਿਆ ਨਹੀਂ ਕਿਸੇ ਐਮਐਲਏ ਨੇ ਆ ਕੇ? ਨਹੀਂ ਸੁਣੀਗਾ?
ਕਿਸੇ ਨੇ ਨੀ ਸੁਣੀ ਬਾਈ ਹਜੇ ਤੱਕ, ਕੋਈ ਪਹੁੰਚੇ ਨਹੀਂ ਹੈਗਾ।
ਕੋਈ ਪਹੁੰਚੇ ਨਹੀਂ? ਇਹ ਹਾਂਜੀ, ਇਹ ਤਾਂ ਫਿਰ ਆਏ ਆ, ਮੈਨੂੰ ਤਾਂ ਬਿਮਾਰੀਆਂ ਵੀ ਵਾਧੂ ਲੱਗਣਗੀਆਂ।
ਬਿਮਾਰ ਤਾਂ ਹੋਈ ਪਿਆ ਬਾਈ ਹਜੇ, ਇਦੂ ਮਗਰੋਂ ਕੀ ਹੋਵਾਂਗੇ?
ਹੈਂ ਹੂੰ
ਮੱਛਰ ਤੋੜ ਤੋੜ ਖਾਈ ਜਾਂਦੇ ਸਾਰੀ ਰਾਤ, ਨੀਂਦ ਨਹੀਂ ਆਉਂਦੀ ਬਿਮਾਰਾਂ ਬੰਦਿਆਂ ਨੂੰ।
ਹੂੰ
ਹੈਂ, ਬਿੰਦੇ ਬਿੰਦੇ ਉੱਠੀ ਜਾਂਦੇ ਆਂਗੇ ਜਾਗਦੇ ਪਏ।
ਹੂੰ
ਜੇ ਤੰਦਰੁਸਤ ਹੋਈਏ ਤਾਂ ਇੱਕ ਪਾਸੇ ਲੱਗ ਕੇ ਪੈ ਜਾਈਏ। ਹੁਣ ਬਿਮਾਰੀ ਦਾ ਘਰਾਂ ਅਸੀਂ ਆਪ ਹੀ ਬਿਮਾਰ ਹੋਏ ਪਏ ਹਾਂ ਜਦੋਂ ਇਹ ਇੰਨੀ ਗੰਦਗੀ ਹੋਈ ਪਈ ਹੈਗੀ, ਨਾ ਇੱਧਰ ਨਾ ਇੱਧਰ ਟੱਪ ਸਕਦੇ ਆਂਗੇ, ਨਾ ਕਿਸੇ ਪਾਸੇ ਬਾਹਰ ਅੰਦਰ ਜਾ ਹੱਟ ਤੇ ਕਿਸੇ ਜਵਾਕ ਨੂੰ ਭੇਜ ਸਕਦੇ ਆਂਗੇ।
ਹੂੰ
ਉਹ ਜਵਾਕ ਉਧਰ ਡਿੱਗਦੇ ਨੇ ਸਾਈਕਲ ਲੈ ਕੇ, ਜੋ ਲਾਂਘਾ ਹੀ ਨਹੀਂ ਹੋਇਆ, ਜੋ ਲਾਂਘਾ ਨਹੀਂ ਹੈਗਾ ਪਾਰ ਲੰਘਣ ਨੂੰ ਆ ਮੂਹਰੇ ਟੋਬੇ ਬਣ ਗਏ।
ਹੂੰ ਹੂੰ ਬੁਰਾ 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 ਹਾਲ ਆ, ਬੁਰਾ ਹਾਲ। ਹੂੰ ਹੂੰ ਕੀ ਪ੍ਰੋਬਲਮ ਆਉਂਦੀਆਂ ਨੇ ਮਾਤਾ ਜੀ, ਕੀ ਦਿੱਕਤਾਂ ਆਉਂਦੀਆਂ ਨੇ, ਕੀ ਦਿੱਕਤਾਂ ਆਉਂਦੀਆਂ ਨੇ ਤੁਹਾਨੂੰ ਇਸ?
ਹੁਣ ਦਿੱਕਤਾਂ ਤਾਂ ਜੀ ਦਿਸੀ ਜਾਂਦੀਆਂ, ਹੁਣ ਦੇਖੋ ਸਾਰਿਆਂ ਨੂੰ ਦਿੱਕਤਾਂ, ਬੱਚਿਆਂ ਨੂੰ ਵੀ ਦਿੱਕਤ ਹੈ, ਸਿਆਣਿਆਂ ਬਜ਼ੁਰਗਾਂ ਨੂੰ ਵੀ ਦਿੱਕਤ ਹੈ।
ਹੂੰ
ਤੇ ਆਪ ਤਾਂ ਚੱਲ ਮਾੜਾ ਮੋਟਾ ਪਾਸੇ ਆਸੇ ਦੀ ਹੋ ਕੇ ਲੰਘ ਜਾਣਗੇ, ਬਜ਼ੁਰਗ ਕਿੱਥੋਂ ਦੀ ਲੰਘਣ?
ਹੂੰ ਇਹਦਾ ਫਿਰ ਸਾਰਾ ਦਿਨ ਨੱਕ
ਤੇ ਸਾਰੇ ਮਰੀਜ਼ ਆ, ਸਾਰੇ ਗਵਾੜ ਨੂੰ ਨਰਕ ਬਣਿਆ ਪਿਆ।
ਨੱਕ ਬੰਦ ਕਰ ਕਰ ਰਹਿਣਾ ਪੈਂਦਾ ਉਹ,
ਹਾਂ ਜੀ, ਸਾਰਾ ਸੀਵਰੇਜ ਹੋਵੇ ਤਾਂ ਪਾਣੀ ਉੱਥੋਂ ਦੀ ਜਾਵੇ, ਜੇ ਸੀਵਰੇਜ ਨਹੀਂ, ਨਾਲੀਆਂ ਵਾਲਾ ਪਾਣੀ ਸਾਰਾ ਦੇਖ ਸੁਣ ਦਿਸੀ ਜਾਂਦਾ।
ਸਾਰਾ ਬੁਰਾ ਹਾਲ ਆ।
ਹਾਂ, ਬੁਰਾ ਹਾਲ ਹੈ।
ਹੂੰ ਤੇ ਸੁਣੀ ਨਹੀਂ ਆ ਕੇ ਕਿਸੇ ਨੇ ਗੱਲਬਾਤ ਤੁਹਾਡੀ?
ਨਾ ਜੀ, ਕਿਸੇ ਨੇ ਨਹੀਂ ਸੁਣੀ ਸਾਡੀ ਤਾਂ ਗੱਲ। ਬਥੇਰੇ ਵਿਚਾਰੇ ਜਾ ਡੀ ਐਸ ਬੀ ਤੱਕਰ ਵੀ ਕਿਸੇ ਨੇ ਨਹੀਂ ਸੁਣਾਈ, ਕਰ ਸੁਣਿਆ ਹੈਗਾ ਨਾ।
ਕਿਸੇ ਨੇ ਨਹੀਂ ਸੁਣੀ ਆ ਆ ਕੇ ਕੋਈ?
ਹਾਂ, ਬਸ ਆ ਕੇ ਗੇੜਾ ਦੇ ਕੇ ਮੁੜ ਜਾਂਦੇ ਨੇ, ਕਿਸੇ ਦੇ ਕੁਛ ਪੱਲੇ 'ਚ ਹੀ ਨਹੀਂ ਪਾਇਆ ਜਦੋਂ ਉਹਨਾਂ ਨੇ।
ਹੂੰ ਇਹਦਾ ਫਿਰ ਬਿਮਾਰੀਆਂ ਵੀ ਲੱਗਣਗੀਆਂ ਇਹ ਤੋਂ ਬਾਅਦ।
ਬਿਮਾਰੀਆਂ ਲੱਗੀਆਂ ਪਈਆਂ ਭਰਾਵਾ। ਹੁਣ ਆ ਜਵਾਕ ਦੇਖ ਲਓ ਕੀ ਭੋਰਾ ਭੋਰਾ ਜਵਾਕ ਨੇ ਜਿਹੜੇ ਬਿਮਾਰ ਨੇ, ਸਕੂਲ ਜਾਂਦੇ ਨੇ, ਬੈਨਾਂ ਆਉਂਦੀਆਂ ਨਹੀਂ, ਕਹਿੰਦੇ ਨੇ ਮੂਹਰੋਂ ਰਸਤਾ ਬੰਦ ਹੈ।
ਹੂੰ ਹੂੰ ਹੂੰ
ਫਿਰ ਹੁਣ ਉਹਨਾਂ ਦਾ ਹੱਲ ਵੀ ਕੀ ਹੋ ਕਰ ਸਕਦੇ ਬੱਚਿਆਂ ਦਾ?
ਤੇ ਜਿਹੜੇ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਵਾਲੇ, ਇਹਨਾਂ ਨਹੀਂ ਸੁਣੀ ਵੀ ਆਮ ਘਰਾਂ ਦੇ ਵਿੱਚੋਂ ਉੱਠੇ ਆ
ਕਿਸੇ ਨੇ ਨਹੀਂ ਸੁਣੀ, ਦੋ ਵਾਰੀ ਇੱਥੇ ਧੱਕੇ ਖਾ ਕੇ ਉਹ ਮੁੜ ਗਿਆ।
ਆਮ ਆਦਮੀ ਪਾਰਟੀ ਵਾਲਾ
ਹਾਂ, ਆਮ ਪਾਰਟੀ ਵਾਲਾ ਵੀ ਜਿਹੜਾ ਮੋੜ ਆ ਇੱਥੋਂ ਵਾਲਾ, ਹਾਂ ਹਾਂ ਹਾਂ, ਮੈਂ ਸਰਖਾਨਾ ਦੋ ਵਾਰੀ ਆ ਕੇ ਮੁੜ ਗਿਆ।
ਐਮਐਲਏ ਮਾਈਸਰਖਾਨਾ, ਉਹ ਵੀ ਉਹ ਵੀ ਨਹੀਂ ਸੁਣਦਾ।
ਨਾ, ਕੁਛ ਨਹੀਂ ਸੁਣਿਆ ਉਹਨੇ ਵੀ।
ਤੇ ਦੱਸ ਦੇਣਾ ਸੀ ਕਿ ਵੋਟਾਂ ਭਾਈ ਅਸੀਂ ਵੋਟਾਂ ਪਾਉਣ ਵੇਲੇ ਅਸੀਂ ਲੋਕਾਂ ਨਹੀਂ ਪਾਈਆਂ ਸੀ।
ਇਹ ਵੋਟਾਂ ਵੇਲੇ ਤਾਂ ਤੁਹਾਨੂੰ ਪਤਾ ਹੀ ਹੈ ਜੀ, ਸਾਰੇ ਤਿਆਰ ਹੋ ਜਾਂਦੇ ਨੇ, ਸਾਨੂੰ ਪਾਓ ਵੋਟਾਂ, ਸਾਨੂੰ ਪਾਓ। ਲੈ ਕੇ ਵੋਟਾਂ ਮਗਰੋਂ ਕੌਣ ਸੁਣਦਾ ਕਿਸੇ ਦੀ?
ਹੂੰ
ਕੋਈ ਨਹੀਂ ਸਾਥ ਦਿੰਦਾ ਮਗਰੋਂ ਤਾਂ ਫਿਰ
ਹੂੰ ਨਹੀਂ, ਇਹ ਕਹਿੰਦੀ ਪਹਿਲਾਂ ਨਾਲੋਂ ਤਾਂ ਵੱਖਰੇ ਆ ਸੀ, ਜਿਹੜਾ ਪਹਿਲੇ ਵਾਲੇ ਵਰਗੇ ਨਹੀਂ ਹੈਗੇ ਅਸੀਂ, ਕਿ ਉਹੀ ਹਾਲ ਆ ਜਿਹੜੇ ਪਹਿਲਾਂ ਵਾਲਾ ਸੀ।
ਮਗਰ ਹੈ। ਹੁਣ ਉਹੀ ਹਾਲ ਆ ਭਰਾਵਾ। ਹਾਂ, ਪਹਿਲਾਂ ਵਾਲਾ ਸੀ ਜਿਹੜਾ ਉਹੀ ਹਾਲ ਹੋਣਾ ਸਾਡੇ ਨਾਲ ਤਾਂ। ਨਾ ਸਾਨੂੰ ਵੋਟਾਂ ਪਾਈਆਂ ਦਾ ਰੇਜ ਹੋਇਆ, ਨਾ ਸਾਨੂੰ ਨਾ ਪਾਈਆਂ ਦਾ ਰੇਜ। ਹੁਣ ਨਾ ਹੀ ਪਾਉਂਦੇ ਦੁੱਧ, ਐਂ ਤਾਂ ਹੋ ਜਾਂਦੀ ਵੋਟਾਂ ਨਹੀਂ ਪਾਈਆਂ।
ਹੂੰ ਹੂੰ ਫਿਰ ਹੁਣ ਵੀ ਆਉਣਗੇ ਵੋਟਾਂ ਮੰਗਣ ਕੇ, ਹੁਣ ਦ- ਦਿਖਾਓਗੇ ਆਹ ਚੀਜ਼?
ਹੁਣ ਵੋਟਾਂ ਅਸੀਂ ਕਿੱਥੋਂ ਪਾਵਾਂਗੇ?
ਹੂੰ
ਪਹਿਲਾਂ ਅਸੀਂ ਤਾਂ ਆਪ ਹੀ ਨਰਕ 'ਚ ਡੁੱਬੇ ਪਏ ਆ, ਵੋਟਾਂ ਤਾਂ ਫੇਰ ਪਾਵਾਂਗੇ ਜੇ ਨਰਕ 'ਚ ਨਾ ਡੁੱਬੇ ਹੋਈਏ।
ਹੂੰ
ਜਵਾਕ ਆ ਸਾਡੇ ਭੋਰਾ ਭੋਰਾ, ਉਹ ਵਿਚਾਰੇ ਰੋਜ਼ ਪੈਰ ਲਵੇੜ ਲਵੇੜ ਜਾ ਵੜਦੇ ਨੇ ਘਰਾਂ 'ਚ ਜਦੋਂ ਸਕੂਲ ਜਾਂਦੇ ਆ।
ਹੂੰ ਹੂੰ
ਸਕੂਲੋਂ ਆਉਂਦਿਆਂ ਨੂੰ ਤਾਂ ਜਾਂਦਿਆਂ ਨੂੰ ਤਿਆਰ ਕਰਕੇ ਭੇਜਦੀਆਂ ਮਾਵਾਂ, ਆਉਂਦਿਆਂ ਨੂੰ ਆ ਨਰਕ ਵਿੱਚ ਦੀ ਲੰਘਦੇ ਆ, ਗੋਡਿਆਂ ਤੱਕਰ ਗਾਰ ਚੜ ਜਾਂਦੀ ਆ।
ਹੂੰ ਹੂੰ ਇਹ ਤਾਂ ਫਿਰ ਪਿੰਡ ਛੱਡਣ ਵਾਲਾ ਕੰਮ ਹੋਇਆ ਪਿਆ ਹੁਣ ਤਾਂ,
ਹਾਂ, ਛੱਡਣਾ ਜਮਾ ਭਰਾਵਾ। ਸਾਨੂੰ ਤਾਂ ਸਾਰਾ ਗਵਾੜ ਐਂ ਹੁੰਦਾ ਵੀ ਜੇ ਕਿਸੇ ਪਾਸੇ ਥਾਂ ਮਿਲ ਜੇ, ਸਾਰਾ ਗਵਾੜ ਹੀ ਉੱਥੇ ਵਗ ਜਾਈਏ, ਪਿੰਡੀ ਛੱਡਦੀ।
ਬਈ ਪਿੰਡ ਹੀ ਛੱਡ ਦਈਏ ਹੈਂ, ਵੀ ਹੋਰ ਪਾਸੇ ਵਗ, ਹਾਂ ਵੀ ਹੋਰ ਪਾਸੇ ਵਗ ਜਾਓ।
ਹੋਰ ਫਿਰ ਗਵਾੜ ਛੱਡਣ ਵਾਲਾ ਕੰਮ ਹੋਇਆ ਪਿਆ। ਹਾਂ।
ਹੂੰ ਕੀ ਹਾਲਾਤ ਨੇ ਬਾਈ?
ਬਾਈ ਹਾਲਾਤ ਤਾਂ ਬਹੁਤ ਬੁਰੇ ਹੀ ਹੈ ਜੀ, ਤੁਸੀਂ ਆਪ ਹੀ ਦੇਖ ਰਹੇ ਹੋਵੋਗੇ।
ਹਾਂ ਹਾਂ
ਦੋ ਮਹੀਨੇ ਹੋ ਗਏ ਜੀ, ਕੋਈ ਹਰ ਇੱਕ ਲੀਡਰ ਆਉਂਦਾ ਹੈ ਜੀ, ਬਸ ਆਪਦੀ ਫਾਰਮੈਲਿਟੀ ਪੂਰੀ ਕਰਕੇ ਤੁਰਿਆ ਜਾਂਦਾ, ਹਰ ਇੱਕ ਨੂੰ ਮੌਕਾ ਦਿਖਾਇਆ ਜਾਂਦਾ।
ਹੂੰ ਹੂੰ
ਕਦੇ ਕਹਿੰਦੇ ਪ੍ਰਬੰਧਕ ਨਹੀਂ ਲੱਗਿਆ ਜੀ, ਵੀਡੀਓ ਨੂੰ ਬਹੁਤ ਵਾਰੀ ਦਿਖਾਇਆ ਜੀ, ਪ੍ਰਬੰਧਕ ਇੱਥੇ ਆਇਆ ਵੀ ਸੀ ਜੀ।
ਹੂੰ
ਉਹ ਕਹਿੰਦੇ ਸਾਨੂੰ ਜੀ, ਉਹ ਕਹਿੰਦੇ ਐਮ ਐਲ ਏ ਸਾਹਿਬ ਕਹਿੰਦੇ ਵੀ ਉੱਤੇ ਕਮੇਟੀਆਂ ਬਣੀਆਂ ਹੋਈਆਂ ਜੀ, ਜਿੰਨਾ ਚਿਰ ਉਹ ਕਮੇਟੀਆਂ ਨਹੀਂ ਭੰਗ ਹੁੰਦੀਆਂ ਉਹਨਾਂ ਚਿਰ ਪ੍ਰਬੰਧਕ ਨਹੀਂ ਲੱਗਦਾ ਜੀ।
ਹੂੰ ਹੂੰ
ਹੁਣ ਪ੍ਰਬੰਧਕ ਤਾਂ ਲੱਗ ਨਹੀਂ ਰਿਹਾ ਜੀ ਤੇ ਹੱਲ ਹੋ ਹੋ ਨਹੀਂ ਰਿਹਾ ਜੀ।
ਤਾਂ ਫਿਰ ਮਤਲਬ ਜਿੰਨਾ ਚਿਰ ਪ੍ਰਬੰਧਕ ਕੋਈ ਨਹੀਂ ਲੱਗਦਾ, ਫਿਰ ਤੁਸੀਂ ਇੱਦਾਂ ਹੀ ਨਰਕ ਭੋਗੋਗੇ।
ਇੱਦਾਂ ਨਰਕ ਕਿੱਥੋਂ ਜੀ, ਬਹੁਤ ਔਖੇ ਪਏ, ਕੋਈ ਹੱਲ ਹੀ ਨਹੀਂ ਜੀ। ਅਸੀਂ ਤਾਂ ਸਾਰੇ ਆ ਕੇ ਲੀਡਰ ਵਗ ਗਏ ਜੀ, ਦੋ ਤਿੰਨ ਲੀਡਰ ਆ ਕੇ ਮੌਕਾ ਦੇਖ ਜਾਂਦੇ ਆ ਜੀ, ਮੁੜ ਕੇ ਕੋਈ ਗੱਲਬਾਤ ਨਹੀਂ।
ਹੂੰ ਹੂੰ
ਡੀ ਐਸ ਪੀ ਦੇ ਵੀ ਅਸੀਂ ਗਏ ਸੀ ਜੀ, ਉੱਥੇ ਵੀ ਕਹਿੰਦੇ ਸੀ ਵੀ ਆਉਣਗੇ ਇੱਥੋਂ ਜੀ ਦੇ।
ਹੂੰ ਮੌਕੇ ਦੇ ਐਮਐਲਏ ਆਇਆ?
ਹਾਂਜੀ, ਉਹ ਤਾਂ ਬਸ ਕਹਿੰਦੇ ਜੀ ਹੱਲ ਕਰਾ ਦਾਂਗੇ, ਕੇਰਾਂ ਤਾਂ ਐਂ ਕਹਿ ਦਿੰਦੇ ਜੀ, ਮਿੱਠੀਆਂ ਗੋਲੀਆਂ ਦੇ ਜਾਂਦੇ ਆ ਜੀ ਕੇਰਾਂ।
ਉਹ ਉਹ ਕੀ ਕਹਿੰਦੇ? ਹੂੰ ਤੇ ਫਿਰ ਰਹਿਣਾ ਫਿਰ ਕਿੰਨਾ ਕੁ ਔਖਾ ਬਾਈ ਇਹ ਚ?
ਰਹਿਣਾ ਤਾਂ ਬਹੁਤ ਔਖਾ ਜੀ, ਤੁਹਾਨੂੰ ਆਪ ਹੀ ਪਤਾ ਲੱਗ ਰਿਹਾ ਹੈ ਜੀ।
ਹਾਂ,
ਬਾਕੀ ਲੰਘਣਾ ਕਰਨਾ ਬਹੁਤ ਔਖਾ ਜੀ, ਸਾਰਾ ਬਾਜ਼ਾਰ ਨੂੰ ਮੇਨ ਜਾਂਦਾ ਜੀ ਰਸਤਾ, ਇੱਧਰ ਹਸਪਤਾਲ ਤੇ ਸੀ।
ਰਾਹ ਵੀ ਮੇਨ ਆ ਨਾ ਕਿ।
ਹਾਂਜੀ, ਮੇਨ ਰਾਹ ਆ ਗਿਆ ਜੀ।
ਹੂੰ ਜੇ ਮਾਤਾ ਨੇ ਵੀ ਕਿਹਾ, ਕਹਿੰਦੇ ਹੁਣ ਤਾਂ ਗਵਾੜ ਛੱਡਣ ਨੂੰ ਦਿਲ ਕਰਦਾ ਵੀ ਵਗ ਜੀ ਹੋਰ ਬਸ।
ਹਾਂਜੀ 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 ਹਾਂਜੀ, ਊਂ ਹੀ ਮਰ ਜਾਂਗੇ ਜੀ ਅਸੀਂ ਜੇ ਇਹੀ ਹਾਲ ਰਿਹਾ।
ਹਾਂ
ਮੂਹਰੇ ਗਰਮੀ ਦਾ ਮੌਸਮ ਆ ਜੀ, ਡੇਂਗੂ ਡੂੰਗੂ ਹੋ ਜਾਊਗਾ ਜੀ, ਊਂ ਹੀ ਮਰ ਮੁਰ ਜਾਂਗੇ ਜੀ।
ਵਿਆਹ ਹਾਲਾਤ ਰਹੇ।
ਹਾਂਜੀ ਹਾਂਜੀ ਹਾਂਜੀ, ਕਿਉਂ ਬਿਮਾਰੀਆਂ ਤਾਂ ਹੁਣ ਦਿਨੋਂ ਦਿਨ ਵੱਧ ਰਹੀਆਂ ਜੀ, ਹੱਲ ਕੋਈ ਹੈ ਨਹੀਂ ਜੀ।
ਹੂੰ, ਬਿਲਕੁਲ ਬਿਲਕੁਲ। ਸੁਣੀ ਬਾਈ ਗੱਲਬਾਤ, ਖਾਸ ਕਰ ਮੈਂ ਆਮ ਆਦਮੀ ਪਾਰਟੀ ਤਾਂ ਗੱਲ ਕਰਦਾ ਕਿ ਉਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਵਿੱਚੋਂ ਉੱਠੇ ਹਾਂ, ਆਮ ਘਰਾਂ ਦੇ ਵਿੱਚੋਂ ਸਰਕਾਰ ਚਲਾਇਆ ਕਰਾਂਗੇ, ਆਮ- ਆਮ ਸੱਥਾਂ 'ਚੋਂ ਸਰਕਾਰ ਚੱਲਿਆ ਕਰੂ। ਉਹਨਾਂ ਨੇ ਆ ਕੇ ਗੱਲਬਾਤ ਸੁਣੀ?
ਆਮ ਉਮ ਤਾਂ ਕੋਈ ਨਹੀਂ ਜੀ, ਉਹ ਤਾਂ ਖਾਸ ਬਣ ਗਏ ਜੀ। ਸੁਖਬੀਰ ਮੈਸਰਖਾਨੇ ਨੂੰ ਮ, ਇੱਥੋਂ ਚਾਰ ਵਾਰੀ ਮਿਲ ਪਏ ਜੀ। ਇੱਕ ਵਾਰੀ ਤਾਂ ਕ- ਇੱਥੇ ਕੋਲਡੇ ਮਿਲੇ, ਇੱਕ ਵਾਰੀ ਉੱਥੇ ਸਾਡੇ ਠਾਲਾ ਮਸ਼ਹੂਰ ਪਿੰਡ ਦੇ ਵਿਚਾਲੇ ਜੀ ਉੱਥੇ ਮਿਲੇ, ਇੱਕ ਵਾਰੀ ਬਾਜ਼ਾਰ ਦੇ ਵਿੱਚ ਮਿਲੇ, ਇੱਕ ਵਾਰੀ ਇੱਥੇ ਆਇਆ ਸੀ ਖੁਦ ਮੌਕਾ ਦੇਖਣ ਤੇ ਕਹਿੰਦਾ ਮੈਂ ਬਸ ਇਹ ਤਾਂ ਮੇਰਾ ਦੋ ਦਿਨਾਂ ਦਾ ਕੰਮ ਆ। ਉਹੀ ਕੰਨਗੋ ਨੂੰ ਫੋਨ ਮਾਰਤਾ, ਕਹਿੰਦਾ ਮਿਹਨਤੀ ਕਰਾ ਕੇ ਤੇ ਜਿੱਥੋਂ ਦੀ ਪਹੀ ਨਿਕਲਦੀ ਆ, ਪਾਣੀ ਦਾ ਰਸਤਾ ਹੈਗਾ ਉੱਥੋਂ ਦੀ, ਕਹਿੰਦਾ ਪਹੀ ਨਿਸ਼ਾਨੀਆਂ ਲਵਾ ਕੇ ਤੇ ਮੈਂ ਕਹਿੰਦਾ ਜੇਸੀਬੀ ਭੇਜ ਦੂੰਗਾ ਤੇ ਕਢਾ ਕੇ ਪੁਲਿਸ ਲਵਾ ਕੇ ਕਹਿੰਦਾ ਮਿੰਟ 'ਚ ਕਰਵਾ ਦੂੰ ਕੰਮ। ਉਹੀ ਫੁਕਰਫੰਡੀ ਮਾਰ ਗਿਆ ਤੇ ਕੋਈ ਉਹਨੇ ਕੁਝ ਨਹੀਂ ਕੀਤਾ ਜੀ। ਤੇ ਅਸੀਂ ਦੁਬਾਰੇ ਉਹਨੂੰ ਉੱਥੇ ਜਾ ਕੇ ਮਿਲੇ, ਤਹਿਸੀਲ ਦਾ ਉਦਘਾਟਨ ਕਰਨ ਆਇਆ ਸੀ, ਉਹ ਗ੍ਰਾਂਟ ਵੀ ਕਾਂਗਰਸ ਸਰਕਾਰ ਨੇ ਦਿੱਤੀ ਸੀ ਪਹਿਲਾਂ, ਇਹਨਾਂ ਨੇ ਤਾਂ ਕੁਝ ਨਹੀਂ ਕੀਤਾ। ਤੇ ਉੱਥੇ ਜਾ ਕੇ ਅਸੀਂ ਮਿਲੇ ਤੇ ਸਾਨੂੰ ਸ- ਇੱਕ ਬੰਦਾ ਹੋਵੇ ਤਾਂ ਫੇਰ ਵੀ ਹੋਵੇ, ਪੱਚੀ ਤੀਹ ਬੰਦੇ ਨੇ ਉਹਨੇ ਬੇਇੱਜ਼ਤੀ ਕੀਤੀ ਜੀ, ਸਾਰਾ ਗਵਾੜ ਸੀ ਸਾਡਾ ਜੀ।
ਕੀ ਕਹਿੰਦਾ?
ਉਹ ਕਹਿੰਦਾ ਤੁਸੀਂ ਕੋਰਟ 'ਚ ਵਗ ਜਾਓ ਕਹਿੰਦਾ। ਤੇ ਹਾਂ, ਅਸੀਂ ਆਖਿਆ ਵੀ ਅਸੀਂ ਕਿਹੜਾ ਵੋਟਾਂ ਤੈਨੂੰ ਕੋਰਟ 'ਚ ਪਾਈਆਂ, ਵੀ ਤੈਨੂੰ ਸ- ਜਿੰਨੀਆਂ ਵੋਟਾਂ ਸੀ ਸਾਰੀਆਂ ਪਾਤੀਆਂ।
M L A ਨੇ
ਕਹਿੰਦਾ ਤੁਸੀਂ ਕੋਰਟ 'ਚ ਵਗ ਜਾਓ, ਮੈਨੂੰ ਕੀ ਪਤਾ ਤੁਸੀਂ ਕਹਿੰਦਾ ਕੀ ਕਿਹੜੇ ਕਿਹੜੇ ਧੜੇ ਧੜੇ ਦੇ ਬੰਦੇ ਹੋ ਕਹਿੰਦਾ।
ਅੱਛਾ, ਕਿਹੜੀ ਪਾਰਟੀ ਦੇ ਇਹ ਵੀ ਕਹਤਾ?
ਹਾਂ, ਐਂ ਵੀ ਕਹਤਾ, ਕੀ ਪਤਾ ਕਹਿੰਦਾ ਤੁਸੀਂ ਕਿਹਨੇ ਭੇਜਿਆ, ਕਿਹੜੀ ਪਾਰਟੀ ਦੇ ਬੰਦੇ ਹੋ। ਮੈਂ ਕਿਹਾ ਜੇ ਅਸੀਂ ਮੰਨ ਲਾ ਹੋਰ ਪਾਰਟੀ ਦੇ ਬੰਦੇ ਆ, ਕੰਮ ਤਾਂ ਫੇਰ ਵੀ ਕਰਨਾ ਪਊਗਾ, ਔਖੇ ਤਾਂ ਫੇਰ ਅਸੀਂ ਆ।
ਹੂੰ ਹੂੰ ਐਮਐਲਏ
ਤੇ ਹਾਂ, ਐਮਐਲਏ ਤੋਂ ਮੌਕੇ ਤੇ ਇੱਥੋਂ ਹੀ ਲੈਣਾ ਸਾਰਾ ਕੁਝ। ਤੇ ਕਹਿੰਦਾ ਨਾ ਨਾ ਕੋਰਟ 'ਚ ਵਗ ਜਾਓ ਤੇ ਤੁਸੀਂ ਤਾਂ ਕਹਿੰਦਾ ਚੱਕੇ ਹੋਏ ਕਿਸੇ ਦੇ ਬੰਦੇ ਹੋ।
ਇਹ ਗੱਲਾਂ ਕਰ।
ਹਾਂ।
ਤੇ ਰਹਿਣਾ ਫਿਰ ਕਿੰਨਾ ਕੁ ਬਾਈ ਔਖਾ ਹੈ, ਕੋਈ ਦੋ ਮਹੀਨਿਆਂ ਤੋਂ ਰਹਿ ਰਹੇ ਹੋ ਕਿੰਨਾ?
ਵੀਡੀਓ ਨੂੰ ਪੁੱਛਦੇ ਆ ਜੀ ਵੀ ਤੈਨੂੰ ਆਖਿਆ ਮੈਂ, ਅਹ, ਜੇ ਉਹ ਕਹਿ ਵੀ ਦਿੰਦਾ ਕੇਰਾਂ ਇੱਕ ਵਾਰੀ ਕਹਿ ਵੀ ਤਾਂ ਕਹਿੰਦਾ ਇਹਨਾਂ ਦਾ ਮੈਂ ਪੈਪਾਂ ਪਵਾ ਦੇ। ਜਿਹਨੂੰ ਅਸੀਂ ਦੁਬਾਰੇ ਆਖਿਆ ਵੀ ਤੈਨੂੰ ਕਹਿ ਕੇ ਗਿਆ ਸੁਖਬੀਰ ਮੈਸਰਖਾਨਾ ਪੈਪਾਂ ਪਵਾ ਦੇ, ਕਹਿੰਦਾ ਮੇਰੇ ਕੋਲ ਤਾਂ ਜਿਹੜਾ ਬਿਸਕੁਟ ਖਾ ਗਿਆ ਸੁਖਬੀਰ ਮੈਸਰਖਾਨਾ ਤੇ ਟੈਂਟ ਟੂੰਟ ਦਾ ਖਰਚਾ ਕਰਾ ਗਿਆ, ਮੈਂ ਇਹ ਇਹ ਕਿੱਥੋਂ ਭਰੂੰਗਾ, ਤੁਸੀਂ ਪਾਈਪਾਂ ਦੀ ਗੱਲ ਕਰਦੇ ਹੋ। ਐਂ ਕਹਿ ਕੇ ਉਹ ਭੱਜ ਜਾਂਦਾ।
ਇਹ ਗੱਲ ਕਹਿ।
ਹਾਂ, ਇਹ ਗੱਲ
ਇਹ ਵੀਡੀਓ ਦੇ ਹੀ ਆਪ ਖੁਦ ਦੀ ਜ਼ੁਬਾਨੀ?
ਖੁਦ ਦੀ ਜ਼ਬਾਨੀ ਗੱਲ ਕਹੀ ਹੈ ਬਾਜ਼ਾਰ ਦੇ ਵਿੱਚ ਜੀ। ਕਹਿੰਦਾ ਬਿਸਕੁਟ ਖਾ ਗਿਆ, ਟੈਂਟ ਦਾ ਇੰਨਾ ਖਰਚਾ ਹੋ ਗਿਆ, ਮੈਂ ਕਿੱਥੋਂ ਭਰੂੰਗਾ।
ਇਹ ਗੱਲ ਕਹਿ।
ਹਾਂਜੀ।
ਰਹਿਣਾ ਫਿਰ ਕਿੰਨਾ ਕੁ ਔਖਾ ਬਾਈ?
ਬਾਹਲਾ ਔਖਾ ਬਾਈ ਜੀ, ਔਖਾ। ਹੋਰ ਜੀ।
ਬਿਮਾਰੀਆਂ ਦਾ ਵੀ ਇਹ ਤਾਂ ਬੁਰਾ ਹਾਲ।
ਡੇਂਗੂ ਹੋਇਆ ਪਿਆ ਜੀ।
ਹਾਂ।
ਹੋਰ ਜੀ, ਛਿੱਲ ਘਟੇ ਪਏ ਆ ਸਾਰੇ ਕਬਾੜ ਦੇ ਜੀ, ਤੇ ਬਾਹਲਾ ਮੁਸ਼ਕਲ ਆ ਜੀ, ਬੁਰਾ ਹਾਲ ਆ।
ਬੁਰਾ ਹਾਲ। ਕੀ ਕਹੋਗੇ ਬਾਈ ਆ ਖਾਸ ਕਰ ਜਿਹੜੇ ਹਾਲਾਤਾਂ ਨੂੰ?
ਹਾਲਾਤ ਬਈ ਬਹੁਤ ਮਾੜੇ ਹੈ। ਇਹ ਜਿਹੜੀ ਗਲੀ ਸੀ ਸਾਡੀ, ਇਹ ਤੁਸੀਂ ਆ ਮੰਨ ਲਓ ਇੰਨੀ ਸਾਫ਼ ਸੁਥਰੀ ਗਲੀ ਹੁੰਦੀ ਸੀ, ਚਾਹੇ ਤੁਸੀਂ ਰੋਟੀ ਥੱਲੇ ਧਰ ਕੇ ਖਾ ਲਓ, ਇੰਨੀ ਸਾਫ਼ ਸੁਥਰੀ ਗਲੀ ਹੁੰਦੀ ਸੀ ਇਹ। ਇਹਦੇ ਹਾਲਾਤ ਇੰਨੇ ਮਾੜੇ ਹੋ ਗਏ ਵੀ ਇਹਦਾ ਛੇਤੀ ਤੋਂ ਛੇਤੀ ਜੇ ਹੱਲ ਹੋ ਜੇ। ਅਸੀਂ ਐਮਐਲਏ ਨੂੰ ਵੀ ਇਹੀ ਗੱਲ ਕਹੀ ਸੋਦੇ ਵੀ ਸਾਨੂੰ ਕੋਈ ਉਹ ਮਸਲੇ ਦਾ ਕੋਈ ਹੱਲ ਨਹੀਂ ਸਾਡਾ, ਕੋਈ ਹੋਰ ਨਹੀਂ ਆ, ਵੀ ਸਾਨੂੰ ਇੰਨਾ ਕੁ ਥਾਂ ਛੜਾ ਕੇ ਵੀ ਪਾਣੀ ਲੰਘਦਾ ਕਰ ਦਿਓ। ਐਮਐਲਏ ਕਹਿੰਦਾ ਮੈਂ ਤੜਕੇ ਕਹਿੰਦਾ ਆ ਕੇ ਵੀ ਕਰਵਾ ਦੂੰਗਾ ਮੈਂ, ਤੁਸੀਂ ਜੇਸੀਬੀ ਵਾਲੇ ਨੂੰ ਫੋਨ ਕਰ ਦਿਓ ਤੇ ਮੇਰੇ ਨਾਲ ਗੱਲ ਕਰਾ ਦਿਓ। ਨਾ ਕੋਈ ਜੇਸੀਬੀ ਆਈ ਹੈ, ਨਾ ਐਮਐਲਏ ਆਇਆ ਮੁੜ ਕੇ ਦੁਬਾਰਾ। ਤੇ ਵੀ ਸਾਨੂੰ ਇਹ ਸਮੱਸਿਆ ਇਹੀ ਹੈ ਵੀ ਬੱਚਿਆਂ ਨੂੰ ਬਿਮਾਰੀ ਮਤਲਬ ਵੀ ਆ ਸਕਦੀ ਹੈ ਛੇਤੀ ਛੇਤੀ ਆਊਗੀ।
ਛੇਤੀ ਆਊਗੀ, ਕਿਉਂਕਿ ਦਿਨ ਬਾ ਦਿਨ ਵੱਧਦਾ ਹੀ ਵੱਧਦਾ ਹੀ ਰਹੇ- ਵੱਧਦਾ ਹੀ ਜਾਂਦਾ।
ਕਿਉਂਕਿ ਮੈਨੂੰ ਆਪ ਨੂੰ ਸਮੱਸਿਆ ਆਈ ਪਈ ਹੈ ਗਲੇ ਦੀ, ਮੈਨੂੰ ਗਲੇ 'ਚ ਰ- ਰੁਕਦਾ ਹੀ ਰਹਿੰਦਾ, ਕਹਿਣ ਦਾ ਭਾਵ ਵੀ ਸਮੱਸਿਆ ਹੈ ਕਿ ਮੈਂ ਪਿੱਛੇ ਆਪਣਾ ਘਰ ਹਟਵਾਂ, ਮੈਂ ਜਦੋਂ ਰੋਟੀ ਖਾ ਕੇ ਆਉਣਾ ਬਾਹਰ ਹੀ ਤਾਂ ਸਮੈਲ ਚੜ੍ਹਦੀ ਹੈ ਜੀ।
ਮੈਨੂੰ ਸਮੈਲ ਤੋਂ ਬਹੁਤ ਅਲਰਜੀ ਹੈ ਇਹ ਚੀਜ਼ ਤੋਂ।
ਉਹ ਉਹ ਚੀਜ਼ਾਂ ਹੋ ਗਈਆਂ।
ਹਾਂ ਜੀ ਹਾਂ।
ਇਹਦੇ ਨਾਲ ਤਾਂ ਬਾਈ ਫਿਰ ਜਿਵੇਂ ਹੁਣ ਪਾਣੀ ਖੜਾ, ਫਿਰ ਘਰਾਂ ਨੂੰ ਵੀ ਡਿੱਗਣ ਡਿੱਗਣ 'ਚ ਵੀ ਦਿੱਕਤ ਆਉਂਦੀ, ਕੋਈ ਘਰ ਵੀ ਮੈਨੂੰ ਲੱਗਦਾ ਪਾੜ ਪੂੜ ਗਏ ਹੋਣੇ।
ਆਹ ਨਾਲ ਹੈ ਜੀ ਮੇਰਾ ਘਰ ਹੀ ਆ।
ਹਾਂਜੀ, ਬਹੁਤ ਗੰਭੀਰ ਸਮੱਸਿਆ ਜੀ। ਪਾਣੀ ਦਾ ਪਿੱਛੋਂ ਇੰਨਾ ਜ਼ਿਆਦਾ ਵਹਾਅ ਹੋਊਗਾ, ਜੇ ਜ਼ਿਆਦਾ ਬਾਰਿਸ਼ ਆ ਗਈ ਜੀ, ਮਕਾਨ ਵੀ ਡਿੱਗ ਸਕਦੇ ਆ, ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਜੀ।
ਹੂੰ ਹੂੰ ਹੂੰ
ਅਸੀਂ ਐਮ ਐਲ ਏ ਨੂੰ ਕਿਹਾ ਸੀਗਾ, ਅਫਸਰਾਂ ਨੂੰ ਵੀ ਕਿਹਾ ਸੀਗਾ, ਜੇ ਐਸੀ ਕੋਈ ਹਾ- ਹਾਦਸਾ ਹੁੰਦਾ ਤਾਂ ਇਹਦਾ ਸ਼ਾਸਨ ਤੇ ਪ੍ਰਸ਼ਾਸਨ ਦੋਨੇ ਜ਼ਿੰਮੇਵਾਰ ਹੋਣਗੇ।
ਹੂੰ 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 ਤੇ ਐਮਐਲਏ ਫਿਰ ਕਿ- ਕਿਉਂ ਨਹੀਂ ਸੁਣੀ ਸੁਣੀ ਨਹੀਂ ਆ ਕੇ, ਬਸ ਆ ਕੇ ਦੇਖ ਕੇ ਮੁੜ ਗਏ?
ਐਮ ਐਲ ਏ ਤਾਂ ਧੜੇਬੰਦੀਆਂ ਪੈਦਾ ਕਰਦੇ ਆ ਜੀ।
ਹੂੰ
ਉਹ ਤਾਂ ਕਹਿੰਦੇ ਸਾਨੂੰ ਨਹੀਂ ਪਤਾ ਤੁਸੀਂ ਕਿਹੜੇ ਧੜੇ ਦੇ ਹੋ, ਕਿਹੜੀ ਪਾਰਟੀ ਦੇ ਹੋ, ਕਿਹਨੇ ਭੇਜਿਆ ਤੁਹਾਨੂੰ, ਤੇ ਕਹਿੰਦਾ ਤੁਸੀਂ ਵਕੀਲ ਬਣ ਜਾਂਦੇ ਹੋ ਆ ਕੇ।
ਹੂੰ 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 ਹੂੰ
ਅਸੀਂ ਦੋ ਵਾਰੀ ਮਿਲੇ ਉਹਨਾਂ ਨੂੰ, ਕੋਈ ਗੱਲ ਹੀ ਨਹੀਂ ਸੁਣ ਰਹੇ। ਤੇ ਪਿੰਡ ਦੀ ਜਿਹੜੀ ਲੋਕਲ ਲੀਡਰਸ਼ਿਪ ਆ, ਇਹ ਵੀ ਕੋਈ ਹੰਗਾਰਾ ਨਹੀਂ ਦੇ ਰਹੀ, ਇਹ ਵੀ ਧੜੇਬੰਦੀ ਪੈਦਾ ਕਰਨ 'ਚ ਜਾ ਰਹੀ ਹੈ ਜੀ।
ਕੋਈ ਗੱਲ ਹੂੰ ਕੁਛ ਕੁਛ ਨਹੀਂ ਦੱਸਿਆ। ਤੇ ਤੁਸੀਂ ਦੱਸ ਰਹੇ ਸੀ ਤੁਹਾਡਾ ਘਰ।
ਆਹ ਹੈ ਜੀ ਮੇਰਾ ਘਰ ਆ, ਨਾਲ ਪਹਿਲੇ ਪਾਸੇ ਪਾਣੀ 'ਚ ਗੰਨ ਖੜੀ ਹੈ ਕੰਧ ਜੀ।
ਹਾਂ ਹਾਂ, ਹੁਣ ਤਾਂ ਫਿਰ ਸਭ ਤੋਂ ਵੱਧ ਹੁਣ ਮਾਰ ਲਾਂਗੇ ਆਪਾਂ ਸ਼ਾਟ, ਸ਼ਾਟ ਮਾਰ ਲਾਂਗੇ, ਕੋਈ ਨਹੀਂ।
ਹਾਂ ਬਹੁਤ, ਇੱਕ ਵਾਰੀ ਪਹਿਲਾਂ, ਹਾਂਜੀ, ਇੱਕ ਵਾਰੀ ਪਹਿਲਾਂ ਡਿੱਗ ਪਿਆ ਜੀ, ਦੂਜੀ ਵਾਰ ਖੜਾ ਕਰਿਆ ਪਿਆ।
ਇਦੋਂ ਇੱਕ ਵਾਰੀ ਇਦੋਂ ਪਹਿਲਾਂ ਡਿੱਗ ਪਿਆ।
ਹਾਂਜੀ, ਆਹ ਦੇਖ ਦੇਖ ਸਕਦੇ ਹੋ ਤੁਸੀਂ ਆਪ।
ਹੂੰ ਤੇ ਜੇ ਫਿਰ ਇਹ ਤਾਂ ਫਿਰ ਤੁਹਾਡਾ ਤਾਂ ਬਾਈ ਸਭ ਤੋਂ, ਕਿਉਂਕਿ ਤੁਹਾਡਾ ਤਾਂ ਮੂਹਰੇ ਖੜਾ ਪਾਣੀ, ਤੁਹਾਡਾ ਤਾਂ ਸਭ ਤੋਂ ਵੱਧ ਬਿਮਾਰੀਆਂ ਦਾ ਸਭ ਤੋਂ ਵੱਧ ਆ।
ਉਹਦੇ ਨਾਲ, ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ।
ਹੂੰ ਵੇਖ ਲਾ ਵੇਖ ਲੈ ਮਾਤਾ ਜੀ, ਤੁਹਾਡਾ ਫਿਰ ਸਭ ਤੋਂ ਵੱਧ ਬਿਮਾਰੀਆਂ ਦਾ ਸਭ ਤੋਂ ਵੱਧ ਹੋਊਗਾ।
ਤੇ ਹੋਰ ਜੀ ਸਾਰਾ ਦਿਨ ਇੱਥੇ ਫਿਰਦੇ ਰਹਿੰਦੇ, ਖੇਤ ਦਾ ਕੰਮ ਨਹੀਂ ਹੁੰਦਾ।
ਹਾਂ
ਜੇ ਮੀਂਹ ਪੈਂਦਾ ਫੇਰ ਵੀ ਘਰੇ ਆ ਜਾਂਦੇ ਆ, ਡਰ ਰਹਿੰਦਾ, ਪਾਣੀ ਭਰ ਜਾਂਦਾ ਤੇ ਮੂਹਰੇ ਪਾਣੀ ਦਾ ਵਿਕਾਸ ਨਹੀਂ।
ਹਾਂ ਹਾਂ ਹੂੰ ਇਹ ਤਾਂ ਫਿਰ ਦਿਨ ਬਾ ਦਿਨ ਬਾ- ਬਾਈ ਵੱਧਦਾ ਹੀ ਜਾਂਦਾ ਹੋਊਗਾ ਪਾਣੀ।
ਤੇ ਵਧੀਆ ਜਾਂਦਾ ਜੀ, ਹਾਲੇ ਤਾਂ ਮੀਂਹ ਨਹੀਂ ਪਿਆ ਜੀ, ਜੇ ਮੀਂਹ ਪੈ ਜੇ ਫਿਰ ਤਾਂ ਬੜਾ ਬੁਰਾ ਹਾਲ ਹੋ ਜੀ।
ਹੂੰ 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 ਜੇ ਮੀਂਹ ਪੈ ਗਿਆ ਫਿਰ ਤਾਂ ਵਧੇਰੇ ਹੋ ਜਾਊਗਾ।
ਹਾਂਜੀ ਹਾਂਜੀ,
ਕੀ ਮੰਗ ਕੀ ਕਰਦੇ ਹੋ ਤੁਸੀਂ, ਮੰਗ ਕਰਦੇ ਹੋ?
ਮੰਗ ਜੀ ਸਾਡਾ ਤਾਂ ਵੀ ਹੱਲ ਹੋਣਾ ਚਾਹੀਦਾ ਜੀ, ਬਸ ਇਹੀ ਮੰਗ ਹੈ।
ਹਾਂ ਹੂੰ
ਸਾਰੇ ਅਫਸਰਾਂ ਨੂੰ ਮਿਲੇ, ਸਾਰੇ ਬੀਡੀਓ ਨੂੰ ਮਿਲੇ, ਐਮ ਐਲ ਏ ਦੋ ਤਿੰਨ ਵਾਰੀ ਆ ਗਿਆ ਜੀ, ਡੀ ਸੀ ਦੇ ਵੀ ਜਾਇਆ ਜੀ, ਤੇ ਡੀ ਸੀ ਵਾਲੇ ਵੋਟਾਂ ਚੱਲ ਰਹੀਆਂ ਬਸ ਐਂ ਕਹਿ ਕੇ ਬਸ ਉੱਥੋਂ।
ਹੂੰ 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 ਇਹ ਕਹਿੰਦੇ ਐਮਐਲਏ ਵੀ ਬਸ ਜਾ ਕੇ ਮਿੱਠੀ ਗੋਲੀ ਦੇ ਕੇ ਤੁਰ ਜਾਂਦੇ ਆ,
ਹਾਂਜੀ, ਬਸ ਮਿੱਠੀ ਜੀ।
ਮਿੱਠੀ ਗੋਲੀ ਦੇ ਕੇ ਤੁਰ ਤਾਂ ਕੋਈ
ਹਾਂਜੀ, ਤੇ ਜਿਹੜਾ ਇੱਥੋਂ ਦਾ ਜੀ ਮਾੜਾ ਮੋਟਾ ਉਹਨਾਂ ਦੇ ਮ- ਪਾਰਟੀ ਦੇ ਬੰਦੇ ਨੇ, ਉਹ ਵੀ ਕੋਈ ਹੰਗਾਰਾ ਨਹੀਂ ਭਰਿਆ ਜੀ।
ਹਾਂ
ਨਹੀਂ ਬੰਦਾ ਸੌ ਬਿਠਾ ਕੇ ਕੋਈ ਹੱਲ ਕਰਾ ਸਕਦਾ।
ਕੋਈ ਹੈਗਾ। ਹਾਂ,
ਬਸ ਉਹਨਾਂ ਨੇ ਇਹੀ ਐਮ ਐਲ ਏ ਸਾਹਿਬ ਨੇ ਇਹ ਕਹਤਾ ਕੋਰਟ ਜਾਓ ਤੁਸੀਂ ਬਸ।
ਇਹ ਚੀਜ਼ ਕਹਤੀ।
ਹਾਂਜੀ,
ਵੋਟ ਇਹ ਨਹੀਂ ਕਿਹਾ ਕਿ ਵੋਟਾਂ ਤੁਹਾਨੂੰ ਪਾਈਆਂ,
ਉਹ ਤਾਂ ਭੁੱਲ ਗਏ ਜੀ, ਹੁਣ ਵੋਟਾਂ ਤਾਂ ਪਾਈਆਂ ਤਾਂ ਅਸੀਂ ਤਾਂ ਪਾਈਆਂ ਤਾਂ ਉਹ ਭੁੱਲ ਗਏ ਜੀ।
ਵੋਟਾਂ ਭੁੱਲ ਗਏ।
ਹਾਂਜੀ, ਭੁੱਲ ਗਏ, ਭੁੱਲ ਹੀ ਗਏ ਜੋ ਕੋਰਟ ਦਾ ਫੈਸਲਾ ਕਹਤਾ ਕੋਰਟ 'ਚ ਵਗ ਜਾਓ।
ਹੂੰ ਬਈ ਅਸੀਂ ਹੱਲ ਕੋਈ ਨਹੀਂ ਕਰ ਸਕਦੇ।
ਹਾਂਜੀ ਹਾਂਜੀ, ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮ ਐਲ ਏ ਨੇ ਜੀ, ਸਾਰੇ ਨਿਕੰਮਾ ਇਹ ਐਮ ਐਲ ਏ ਸਾਨੂੰ ਮਿਲ ਗਏ ਹਲਕੇ ਨੂੰ।
ਹੂੰ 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 ਕੋਈ ਹੱਲ ਨਹੀਂ ਕਰਿਆ।
ਨਹੀਂ ਜੀ, ਹੱਲ।
ਹੂੰ ਹੂੰ ਤਸਵੀਰ ਇੱਕ ਵਾਰੀ ਮੈਂ ਚਾਹੂੰਗਾ ਕਿ ਨਿਗਾਹ ਜਿਹੜੀ ਹੈਗੀ ਆ ਕੈਮਰਾਮੈਨ ਨੂੰ ਕਿ ਜ਼ਰੂਰ ਮਰਵਾ ਦਿੱਤੀ ਜਾਵੇ। ਤਾਂ ਇਹ ਲੋਕਾਂ ਦੀਆਂ ਸਮੱਸਿਆਵਾਂ ਤੁਹਾਡੇ ਨਾਲ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਨੇ। ਤਾਂ ਕਹਿੰਦੇ ਨੇ ਕਿ ਹਰ ਇੱਕ ਕੋਲੇ ਜਾਏ ਹਾਂ ਅਸੀਂ, ਹਰ ਕੋਲੇ ਜਾ ਜਾ ਜਿਹੜੇ ਅੱਕ ਚੁੱਕੇ ਹਾਂ, ਕੋਈ ਵੀ ਸਾਡੀ ਗੱਲਬਾਤ ਸੁਣਨ ਦੇ ਲਈ ਤਿਆਰ ਨਹੀਂ ਹੈ। ਇਹ 'ਚ ਕੋਈ ਅਤਕਥਨੀ ਨਹੀਂ ਕਿ ਜੇਕਰ ਇਹ ਪਾਣੀ ਇਸੇ ਤਰ੍ਹਾਂ ਦੇ ਨਾਲ ਹੋਰ ਕੁਝ ਦਿਨ ਖੜਾ ਰਹਿੰਦਾ ਜਾਂ ਮਹੀਨਿਆਂ ਬੱਧੀ ਹੋਰ ਜਿਹੜਾ ਹੈਗਾ ਉਹ ਖੜਾ ਰਹਿੰਦਾ, ਤਾਂ ਬਿਮਾਰੀਆਂ ਲੱਗਣੀਆਂ ਜਿਹੜੀਆਂ ਨੇ ਉਹ ਤੈਅ ਨੇ, ਖਾਸ ਕਰ ਇਹਨਾਂ ਘਰਾਂ ਤੋਂ ਸ਼ੁਰੂ ਹੋ ਕੇ। ਤੇ ਫਿਰ ਇਹ ਨਹੀਂ ਆ ਕਿ ਪੂਰੇ ਪਿੰਡ ਨੂੰ ਵੀ ਆਪਦੀ ਚਪੇਟ ਦੇ ਵਿੱਚ ਬਿਮਾਰੀਆਂ ਜਿਹੜੀਆਂ ਨੇ ਉਹ ਲੈ ਸਕਦੀਆਂ ਨੇ। ਪਰ ਵੱਡਾ ਸਵਾਲ ਇੱਥੇ ਐਮਐਲਏ ਸੁਖਬੀਰ ਸਿੰਘ ਮਾਈਸਰਖਾਨਾ ਦੇ ਉੱਪਰ ਵੀ ਖੜਾ ਹੁੰਦਾ ਕਿ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਭਾਈ ਤੁਸੀਂ ਕੋਰਟ ਦੇ ਵਿੱਚ ਚੱਲ ਜਾਓ, ਚਾਹੇ ਕਹਿੰਦੇ ਨੇ ਕਿ ਸਾਡੀਆਂ ਚਾਰ ਤਕਰੀਬਨ ਚਾਰ ਮਿਲਣੀਆਂ ਸਾਡੀਆਂ ਹੋਈਆਂ ਨੇ, ਚਾਰਾਂ ਮਿਲਣੀਆਂ ਦੇ ਵਿੱਚ ਸਾਨੂੰ ਸਿਰਫ ਧਰਵਾਸਾ ਦਿੱਤਾ, ਸਿਰਫ ਜਿਹੜਾ ਹੈਗਾ ਸਾਨੂੰ ਲੋਲੀਪੌਪ, ਜਿਵੇਂ ਕਹਿੰਦੇ ਕਿ ਲੋਲੀਪੌਪ ਦਿੱਤਾ ਕਿ ਭਾਈ ਮੈਂ ਕੱਲ੍ਹ ਕਰਵਾ ਦੂੰ, ਪਰਸੋਂ ਕਰਵਾ ਦੂੰ, ਪਰ ਕਹਿੰਦੇ ਨੇ ਹੱਲ ਅੱਜ ਤੱਕ ਸਾਡਾ ਨਹੀਂ ਹੋਇਆ।
ਠੀਕ ਹੈ, ਅਸੀਂ ਇੱਕ ਗੱਲ ਵੀ ਮੰਨ ਲੈਂਦੇ ਹਾਂ ਕਿ ਹੋ ਸਕਦਾ ਇਹ ਕਿਸੇ A B C party ਦੇ ਹੋ ਸਕਦੇ ਆ, ਪਰ ਮੈਂ ਇੱਥੇ ਭਗਵੰਤ ਸਿੰਘ ਮਾਨ ਦੇ ਬੋਲ ਜ਼ਰੂਰ ਯਾਦ ਕਰਵਾਉਣਾ ਚਾਹਾਂਗਾ, ਕਿਉਂਕਿ ਉਹ ਹਰ ਸਟੇਜ ਦੇ ਉੱਪਰੋਂ ਇੱਕੋ ਗੱਲ ਕਹਿੰਦੇ ਨੇ ਕਿ ਤੁਸੀਂ ਅਕਾਲੀ ਹੋ, ਤੁਸੀਂ ਕਾਂਗਰਸੀ ਹੋ ਜਾਂ ਤੁਸੀਂ ਹੋਰ ਕਿਸੇ ਪਾਰਟੀ ਦੇ ਹੋ, ਇਹ ਚੀਜ਼ ਮੈਟਰ ਨਹੀਂ ਕਰਦੀ। ਹੁਣ ਸਰਕਾਰ ਸਾਡੀ ਹੈ ਤੇ ਸਰਕਾਰ ਆਮ ਲੋਕਾਂ ਦੀ ਹੈ ਤੇ ਹਰ ਆਮ ਦੀ ਗੱਲ ਜਿਹੜੀ ਆ ਉਹ ਸੁਣੀ ਜਾਊਗੀ। ਤੇ ਮੈਨੂੰ ਇੱਥੇ ਖੜੇ ਨੂੰ ਕੋਈ ਇਹਨਾਂ ਚੋਂ ਖਾਸ ਨਹੀਂ ਲੱਗਿਆ। ਸ਼ਾਇਦ ਜੇ ਕੋਈ ਖਾਸ ਹੁੰਦਾ ਤਾਂ ਇਹਨਾਂ ਦੇ ਘਰਾਂ ਦੇ, ਇਹਨਾਂ ਦੇ ਗਲੀ ਦੇ ਹਾਲਾਤ ਇਹ ਨਾ ਹੁੰਦੇ, ਹਾਲਾਤ ਵੱਖਰੇ ਹੋਣੇ ਸੀ। ਤਾਂ ਫਿਰ ਸਵਾਲ ਇੱਥੇ ਇਹੀ ਆ ਕਿ ਆਮ ਲੋਕਾਂ ਦੀ ਸਰਕਾਰ ਦੇ ਵਿੱਚ ਆਮ ਲੋਕਾਂ ਦੀ ਸੁਣੀ ਕਿਉਂ ਨਹੀਂ ਜਾ ਰਹੀ ਤੇ ਆਮ ਲੋਕਾਂ ਦੀ ਸਰਕਾਰ ਦੇ ਵਿੱਚ ਆਮ ਲੋਕਾਂ ਦੀ ਸੁਣੀ ਕਿੰਨੀ ਕੁ ਜਾ ਰਹੀ ਆ, ਇਹਦੀ ਗਰਾਊਂਡ ਦੀ ਰਿਐਲਿਟੀ, ਗਰਾਊਂਡ ਦੀ ਰਿਪੋਰਟ ਤੁਹਾਨੂੰ ਦਿਖਾ ਦਿੱਤੀ ਹੈ। ਇੱਕ ਵਾਰੀ ਫਿਰ ਤੋਂ ਦੱਸ ਦਈਏ ਕਿ ਪਿੰਡ ਬਾਲਿਆਂ ਵਾਲੀ ਦੇ ਵਿੱਚ ਅਸੀਂ ਇਹ ਖੜੇ ਹਾਂ, ਜਿੱਥੋਂ ਇਹਨਾਂ ਦੇ ਦੱਸਣ ਦੇ ਮੁਤਾਬਕ ਕਿ ਤਕਰੀਬਨ ਲਗਭਗ ਜਿਹੜੇ ਨੇ ਉਹ ਡੇਢ ਸੌ ਘਰ ਜਿਹੜੇ ਨੇ ਉਹ ਪ੍ਰਭਾਵਿਤ ਨੇ ਇਸ ਗੰਦੇ ਪਾਣੀ ਨੂੰ ਲੈ ਕੇ। ਬਹੁਤੇ ਘਰ ਇਹ ਵੀ ਨੇ ਕਿ ਜਿਸ ਤਰ੍ਹਾਂ ਦੇ ਜੇ ਪਾਣੀ ਵੱਧਦਾ ਜਾਂਦਾ ਆ ਤਾਂ ਬਹੁਤੇ ਘਰਾਂ ਦੇ ਡਿੱਗਣ ਦੀ ਦੇ ਵੀ ਅਸਾਰ ਨੇ ਕਿ ਡਿੱਗ ਵੀ ਸਕਦੇ ਨੇ ਬਹੁਤੇ ਘਰ, ਤੇ ਬਿਮਾਰੀਆਂ ਲੱਗਣੀਆਂ ਜਿਹੜੀਆਂ ਨੇ ਉਹ ਸੁਭਾਵਿਕ ਨੇ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।